ਓਟ ਮੈਂ ਸਗਲੀ ਦੇਖੀ, ਇਕ ਤੇਰੀ ਓਟ ਰਹਾਈਐ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਗੁਰੂ ਸਾਹਿਬ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾਉਂਦੇ ਆ ਰਹੇ ਹਾਂ। ਆਓ, ਸਮਾਂ ਹੋ ਗਿਆ ਹੈ ਕਥਾ ਵਿਚਾਰਾਂ ਦਾ, ਜੋ ਕਿ ਲੜੀਵਾਰ ਕਥਾ ਚੱਲ ਰਹੀ ਹੈ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਸਮ ਨਸੈ। ਸੰਤ ਕੀ ਸੇਵਾ ਬੜ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਰਸਨਾ ਦੀ ਸਫਲਤਾ ਵਾਸਤੇ ਤੇ ਮਨ ਦੀ ਇਕਾਗਰਤਾ ਵਾਸਤੇ ਫਤਿਹ ਦੀ ਅਰਜ਼ ਬੜੀ ਜ਼ਰੂਰੀ ਹੈ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਅੱਗੇ ਬਚਨ ਕਰਦੇ ਨੇ ਸੁਖਮਨੀ ਸਾਹਿਬ ਦੇ ਵਿੱਚ। ਸੁਖਮਨੀ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਬੜਾ ਸ਼ਾਂਤਮਈ ਉਪਦੇਸ਼ ਮਨ ਨੂੰ ਦਿੱਤਾ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੇ ਵਿੱਚ ਬੜੀਆਂ ਮਿੱਠੀਆਂ ਚਪੇੜਾਂ ਮਾਰ-ਮਾਰ ਸਮਝਾਇਆ। ਹੁਣ ਅੱਗੇ ਸਤਿਗੁਰੂ ਪਾਤਸ਼ਾਹ ਮਹਾਰਾਜ ਸਾਡੇ ਪ੍ਰਤੀ ਇਸ ਤਰ੍ਹਾਂ ਬਚਨ ਕਰਦੇ ਹਨ, ਕਬਹੂੰ ਹੋਏ ਪੰਡਤ ਕਰੇ ਕਰੇ ਬਖਿਆਨ, ਕਬਹੂੰ ਮੌਨ ਧਾਰੀ ਲਾਵੈ ਧਿਆਨ। ਇੱਕ ਗੱਲ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਉਹ ਇੱਕ ਪਾਸੇ ਧਿਆਨ ਲਾ ਕੇ ਮੌਨ ਧਾਰ ਕੇ ਬੈਠਾ, ਉਹਦੇ ਵਿੱਚ ਵੀ ਰੱਬ ਵੱਸਦਾ। ਉਹ ਕਹਿੰਦੇ ਪਰਮਾਤਮਾ ਮੌਨ ਧਾਰ ਕੇ ਵੇਖਦਾ, ਧਿਆਨ ਲਾ ਕੇ ਵੇਖਦਾ। ਕਬਹੂੰ ਹੋਏ ਪੰਡਤ ਕਰੇ ਬਖਿਆਨ, ਕਹਿੰਦੇ ਕਦੇ ਇੱਕ ਪਾਸੇ ਵੇਖਦਿਆਂ ਉਹ ਗਿਆਨੀ ਬਣ ਕੇ ਕਹਿੰਦੇ ਉਪਦੇਸ਼ ਦੇ ਰਿਹਾ ਹੈ। ਕਬਹੂੰ ਤਟ ਤੀਰਥ ਇਸ਼ਨਾਨ, ਕਦੇ ਵੇਖਦਿਆਂ ਇਹ ਬੰਦਾ ਤੀਰਥਾਂ ਤੇ ਨਹਾਉਂਦਾ, ਨਦੀਆਂ ਦੇ ਕਿਨਾਰੇ, ਤੀਰਥਾਂ ਦੇ ਕਿਨਾਰੇ ਨਹਾਉਂਦਾ। ਕਬਹੂੰ ਸਿੱਧ ਸਾਧਕ ਮੁਖ ਗਿਆਨ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਦੇ ਸਿੱਧ ਤੇ ਸਾਧਕ ਦੇ ਰੂਪ ਦੇ ਵਿੱਚ ਮੂੰਹੋਂ ਗਿਆਨ ਦੀਆਂ ਗੱਲਾਂ ਵੀ ਕਰਦਾ ਹੈ, ਕਦੇ ਵੀ ਰੂਪ ਹੈ। ਕਦੇ ਬੰਦਾ ਕਹਿੰਦੇ ਕਬਹੂੰ ਤਟ ਕੀਟ ਹਸਤ ਪਤੰਗ ਹੋਏ ਜੀਆ, ਕਹਿੰਦੇ ਕਦੇ ਕੀੜਾ ਬਣਦਾ, ਕਦੇ ਉਹ ਜਿਹੜੇ ਉਹ ਪਤੰਗੇ ਹੁੰਦੇ ਨੇ ਪਤੰਗੇ ਬਣਦਾ। ਕੀਟ, ਹਸਤ, ਕੀੜੇ, ਹਾਥੀ, ਪਤੰਗ। ਹਸਤ ਦਾ ਅਰਥ ਹਾਥੀ, ਕੀਟ ਦਾ ਅਰਥ ਹੈ ਕੀੜੇ, ਪਤੰਗਾ ਪਤੰਗ ਦਾ ਅਰਥ ਹੈ ਜਿਹੜੇ ਉਹ ਲਾਈਟਾਂ ਤੇ ਆਉਂਦੇ ਨੇ ਪਤੰਗੇ। ਉਹ ਕਹਿੰਦੇ ਕਦੇ ਕੀੜਾ ਬਣਦਾ, ਕਦੇ ਪਤੰਗਾ ਬਣਦਾ, ਕਦੇ ਹਾਥੀ ਬਣਦਾ ਇਹ ਬੰਦਾ। ਅਨਕ ਜੋਨ ਭਰਮੈ ਭਰਮੀਆ, ਕਹਿੰਦੇ ਅਨੇਕਾਂ ਜੋਨਾਂ ਵਿੱਚ ਫਿਰ ਭਰਮਦਾ ਰਹਿੰਦਾ ਇਹ ਬੰਦਾ, ਇਹ ਮਨੁੱਖ, ਉਹ ਪਰਮਾਤਮਾ ਤੋਂ ਵਿਛੜ ਕੇ। ਸਤਿਗੁਰੂ ਜੀ ਕਹਿੰਦੇ ਨਾਨਾ ਰੂਪ ਜਿਉ ਸਵਾਂਗੀ ਦਿਖਾਵੇ।
ਕਹਿੰਦੇ ਜਿਵੇਂ ਆ ਪਿੰਡਾਂ ਵਿੱਚ ਪਹਿਲਾਂ ਸਵਾਂਗੀ ਆਉਂਦੇ ਸੀ ਨਾ, ਸਵਾਂਗੀ ਸਵਾਂਗ ਧਾਰ ਕੇ, ਜਿਨ੍ਹਾਂ ਨੂੰ ਭਰੂਪੀਆ ਆਖਦੇ ਸੀ, ਗੁਰੂ ਜੀ ਨੇ ਉਹਨਾਂ ਨੂੰ ਸਵਾਂਗੀ ਆਖਿਆ। ਸਵਾਂਗ ਧਾਰਦੇ ਨੇ ਕਿਉਂਕਿ ਉਹ ਅੱਜ ਕੋਈ ਹੋਰ ਸਵਾਂਗ, ਕੱਲ੍ਹ ਨੂੰ ਕੋਈ ਹੋਰ ਸਵਾਂਗ, ਭਰੂਪੀਆ ਜਿਹੜਾ ਹੁੰਦਾ, ਬਹੁਰੂਪੀਆ ਵੀ ਕਹਿ ਦਿੰਦੇ ਨੇ। ਕਹਿੰਦੇ ਨੇ ਬਹੁਰੂਪੀਆ ਭਾਵ ਕਿ ਬਥੇਰੇ ਰੂਪ ਉਹਦੇ, ਬਹੁਤ ਰੂਪ ਹੁੰਦੇ ਨੇ। ਤੇ ਇੱਥੇ ਸਵਾਂਗੀ ਵੀ ਆਖਿਆ, ਨਾਨਾ ਰੂਪ ਜਿਉ ਸਵਾਂਗੀ ਦਿਖਾਵੈ। ਕਹਿੰਦੇ ਜਿਵੇਂ ਨਾਨਾ, ਨਾਨਾ ਦਾ ਅਰਥ ਹੈ ਬਹੁਤ। ਕਹਿੰਦੇ ਜਿਵੇਂ ਬਹੁਤ ਰੂਪ ਦਿਖਾਉਂਦਾ ਨਾ ਸਵਾਂਗੀ ਭਰੂਪੀਆ, ਜਿਉ ਪ੍ਰਭ ਭਾਵੈ ਤਿਵੈ ਨਚਾਵੈ। ਕਹਿੰਦੇ ਬੰਦਾ ਉਸੇ ਤਰ੍ਹਾਂ ਰੂਪ ਧਾਰਨ ਕਰਦਾ ਫਿਰਦਾ ਹੈ, ਬੰਦਾ ਉਸੇ ਤਰ੍ਹਾਂ ਰੂਪ ਧਾਰਨ ਕਰਦਾ ਫਿਰਦਾ ਜਿਵੇਂ ਭਰੂਪੀਆ ਕਦੇ ਕਿਹੜਾ ਰੂਪ ਧਾਰਨ ਕਰ ਲੈਂਦਾ। ਕਹਿੰਦੇ ਬੰਦੇ ਨਾਲ ਵੀ ਇਦਾਂ ਬੀਤਦੀ ਹੈ। ਜਿਉ ਪ੍ਰਭ ਭਾਵੈ ਤਿਵੈ ਨਚਾਵੈ, ਜਿਵੇਂ ਉਹਨੂੰ ਕਹਿੰਦੇ ਭਾਵੇ ਨਾ ਉਵੇਂ ਨੱਚਣ ਲਾ ਦਿੰਦਾ। ਆਖੋ ਸਤਨਾਮ। ਜਿਵੇਂ ਉਹਨੂੰ ਚੰਗਾ ਲੱਗੇ ਉਸੇ ਤਰ੍ਹਾਂ ਨੱਚਣ ਲਾ ਦਿੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੋ ਤਿਸ ਭਾਵੈ ਸੋਈ ਹੋਏ। ਇਹ ਗੱਲ ਕਹਿੰਦੇ ਜਾਣ ਲੈ, ਜੋ ਪ੍ਰਮਾਤਮਾ ਕਰਦਾ ਉਹੀ ਹੁੰਦਾ। ਇਹ ਸਾਡੇ ਵਾਸਤੇ ਗਲਤ ਹੋ ਸਕਦਾ ਹੈ। ਪਹਿਲਾਂ ਵੀ ਆਪ ਜੀ ਸਰਵਣ ਕੀਤਾ ਸੀ, ਉਹ ਇੱਲ ਜਿਹੜੀ ਹੈ ਉਹ ਮਰਿਆ ਪਸ਼ੂ ਖਾ ਰਹੀ ਹੈ, ਜਿਹਦੇ ਕੋਲੋਂ ਦੀ ਨੱਕ ਢੱਕ ਕੇ ਲੰਘਣਾ ਪੈਂਦਾ। ਉਹ ਇੱਲ ਉਹ ਖਾ ਰਹੀ ਹੈ ਉਹਨੂੰ, ਤੇ ਉਹਨੂੰ ਰਸ ਆ ਰਿਹਾ ਖਾਏ ਤੋਂ, ਤੇ ਸਾਨੂੰ ਬਦਬੂ ਆ ਰਹੀ ਹੈ। ਸੋ ਕਹਿਣ ਤੋਂ ਭਾਵ ਹੈ ਵੀ ਸਾਨੂੰ ਬੁਰਾ ਲੱਗ ਸਕਦਾ ਵੀ ਉਹ ਖਾ ਰਹੀ ਹੈ, ਪਰ ਉਹਨੂੰ ਤੇ ਆਨੰਦ ਆ ਰਿਹਾ ਨਾ। ਪਰਮਾਤਮਾ ਨੇ ਉਧਰ ਉਹ ਪਾਸੇ ਖੜ ਕੇ ਵੇਖੀਏ, ਪਰਮਾਤਮਾ ਨੇ ਉਧਰ ਵੀ ਆਪਣੀ ਇੱਕ ਅਲੱਗ ਦੁਨੀਆ ਉਹ ਜੀਵ ਜੰਤੂਆਂ ਦੀ ਵਸਾਈ ਹੋਈ ਹੈ। ਸਾਡੇ ਵਾਸਤੇ ਮੱਖੀ ਉਹ ਮੈਲੇ ਤੇ ਜਾ ਕੇ ਬਹਿੰਦੀ ਹੈ, ਸਾਨੂੰ ਬੁਰੀ ਲੱਗਦੀ ਹੈ, ਖਾਣੇ ਤੇ ਨਹੀਂ ਆਪਾਂ ਬਹਿਣ ਦਿੰਦੇ ਮੱਖੀ ਨੂੰ। ਚਾਹ ਵਿੱਚ ਮੱਖੀ ਪੈ ਜਾਵੇ ਕਹਿ ਦਿੰਦੇ ਆ ਵੀ ਡੋਲ ਦਿਓ, ਹੋਰ ਲੈ ਕੇ ਆਓ। ਇੰਨਾ ਮੱਖੀ ਦਾ ਉਹ ਦੱਸਿਆ ਜਾਂਦਾ ਹੈ, ਆਪਾਂ ਵੇਖਦੇ ਵੀ ਹਾਂ ਕਿ ਮੱਖੀ ਤੋਂ ਇੰਨਾ ਗੁਰਮੁਖ ਪਿਆਰਿਓ ਪਾਸਾ ਵਟਿਆ ਜਾਂਦਾ ਹੈ, ਭਾਵ ਕਿ ਦੂਰੀ ਰੱਖੀ ਜਾਂਦੀ ਹੈ।
ਵੀ ਉਹ ਕੇਵਲ ਤੇ ਕੇਵਲ ਗੰਦਗੀ ਤੇ ਵਹਿੰਦੀ ਹੈ। ਤੇ ਪਰ ਇੱਕ ਪਾਸੇ ਵੇਖੀਏ ਪਰਮਾਤਮਾ ਨੇ ਉਹਨੂੰ ਵੀ ਫਿਰ ਗੰਦਗੀ ਸਾਫ਼ ਕਰਨ ਵਾਸਤੇ ਬਣਾਇਆ। ਆਖੋ ਸਤਨਾਮ। ਉਧਰ ਵੀ ਕੰਮ ਕਰ ਰਿਹਾ ਹੈ, ਜੇ ਉਹ ਮਾਰ ਰਿਹਾ ਕਿਸੇ ਨੂੰ ਉਧਰ ਵੀ ਕੰਮ ਕਰ ਰਿਹਾ, ਜੇ ਕਿਸੇ ਨੂੰ ਜਿਵਾ ਰਿਹਾ ਉਧਰ ਵੀ ਉਹ ਕੰਮ ਕਰ ਰਿਹਾ ਹੈ। ਸਾਡੇ ਖਾਤਰ ਜਿਉਣ ਤੇ ਮੌਤ ਹੋ ਸਕਦੀ ਹੈ, ਸਾਡੇ ਵਾਸਤੇ ਪੁੰਨ ਤੇ ਪਾਪ ਹੋ ਸਕਦਾ ਹੈ, ਪਰਮਾਤਮਾ ਵਾਸਤੇ ਨਹੀਂ ਹੈ। ਗੁਰਮੁਖ ਪਿਆਰਿਓ, ਹੁਣ ਹਰਨਾਖਸ ਸੀ, ਹਰਨਾਖਸ ਨੂੰ ਬਹੁਤ ਜਾਣੇ ਭਗਵਾਨ ਵੀ ਮੰਨਦੇ ਸੀ, ਪਰਮਾਤਮਾ ਵੀ ਮੰਨਦੇ ਸੀ ਬਹੁਤ ਜਾਣੇ। ਤੇ ਜਦੋਂ ਹਰਨਾਖਸ ਨੂੰ ਮਾਰਿਆ ਪਰਮਾਤਮਾ ਨੇ ਨਰ ਸਿੰਘ ਦਾ ਰੂਪ ਧਾਰਨ ਕਰਕੇ, ਤੇ ਜਦੋਂ ਹਰਨਾਖਸ ਨੂੰ ਮਾਰਿਆ, ਹੁਣ ਜਿਹੜੇ ਉਹਦੇ ਭਗਤ ਨੇ, ਜਿਹੜੇ ਉਹਦੇ ਚਾਹਣ ਵਾਲੇ ਨੇ, ਉਹ ਤਾਂ ਇਹੀ ਕਹਿਣਗੇ ਨਾ ਵੀ ਮਾੜਾ ਕੀਤਾ। ਪਰ ਜਦੋਂ ਪ੍ਰਹਿਲਾਦ ਜੀ ਵਾਲੇ ਪਾਸੇ ਖੜ ਕੇ ਵੇਖੀਏ ਫੇਰ ਆਖਦੇ ਆ ਵੀ ਚੰਗਾ ਹੋਇਆ। ਆਖੋ ਸਤਨਾਮ। ਸੋ ਇਸ ਕਰਕੇ ਸਾਡੇ ਖਾਤਰ ਕਿਸੇ ਨੂੰ ਕੋਈ ਮਰ ਰਿਹਾ, ਕੋਈ ਜਿਉਂ ਰਿਹਾ, ਕੋਈ ਲੁੱਟਿਆ ਜਾ ਰਿਹਾ ਹੈ, ਕਿਸੇ ਨੂੰ ਫਾਇਦਾ ਹੋ ਰਿਹਾ ਹੈ, ਇਹ ਸਾਡੇ ਵਾਸਤੇ ਹੋ ਸਕਦਾ ਹੈ, ਪਰਮਾਤਮਾ ਵਾਸਤੇ ਨਹੀਂ ਹੈ। ਉਹ ਕਰਦਾ, ਉਹ ਹਰ ਇੱਕ ਦੇ ਭਲੇ ਵਾਸਤੇ, ਉਹ ਐਂਗਲ ਹੋਰ ਹੁੰਦਾ। ਤੇ ਤਾਂ ਕਰਕੇ ਆਖਦੇ ਨੇ, ਜਿਉ ਪ੍ਰਭ ਭਾਵੈ ਤਿਵੈ ਨਚਾਵੈ। ਜਿਵੇਂ ਕਹਿੰਦੇ ਉਹਨੂੰ ਚੰਗਾ ਲੱਗਦਾ ਉਵੇਂ ਨੱਚਣ ਲਾ ਦਿੰਦਾ, ਉਵੇਂ ਨਚਾਉਂਦਾ, ਜਿਵੇਂ ਉਹਨੂੰ ਭਾਉਂਦਾ ਜੀਵ ਨੂੰ ਉਵੇਂ ਨਚਾ ਰਿਹਾ। ਜਿਵੇਂ ਬੱਚਾ ਪਤੰਗ ਚੜਾਉਂਦਾ ਨਾ, ਹੱਥ ਵਿੱਚ ਡੋਰ ਹੁੰਦੀ ਆ, ਉਹ ਅਸਮਾਨ ਵਿੱਚ ਕਿੰਨੀ ਦੂਰ ਉੱਡਦਾ, ਕਿਲੋਮੀਟਰ ਤੇ ਉੱਡ ਰਿਹਾ। ਤੇ ਆਪ ਹੱਥ ਵਿੱਚ ਡੋਰ ਫੜੀ ਹੈ ਤੋ ਉਹ ਇੰਨਾ ਅਸਮਾਨ ਵਿੱਚ ਉੱਚਾ ਉੱਡ ਰਿਹਾ ਤੇ ਉਹ ਡੋਰ ਨਾਲ ਹੀ ਕੰਟਰੋਲ ਕਰੀ ਜਾ ਰਿਹਾ, ਜਿੱਧਰ ਜੀ ਕਰਦਾ ਉੱਧਰ ਮੋੜ ਦਿੰਦਾ। ਤੇ ਗੁਰਮੁਖ ਪਿਆਰਿਓ, ਉਹ ਡੋਰ ਹੱਥ ਵਿੱਚ ਹੈ, ਹੱਥ ਵਿੱਚ ਡੋਰ ਉਹਦੇ ਨਾਲ ਕੰਟਰੋਲ ਕਰੀ ਜਾ ਰਿਹਾ। ਅਸਮਾਨ ਵਿੱਚ ਉਹ ਪਤੰਗ ਉੱਡ ਰਿਹਾ ਹੈ ਤੇ ਕੰਟਰੋਲ ਥੱਲੇ ਖੜਾ ਕਰੀ ਜਾ ਰਿਹਾ ਹੈ। ਇਸੇ ਤਰ੍ਹਾਂ ਸਾਨੂੰ ਪਤਾ ਨਹੀਂ ਲੱਗਦਾ, ਸਾਨੂੰ ਤੇ ਇਹ ਹੈ ਵੀ ਅਸੀਂ ਕਰ ਰਹੇ ਹਾਂ, ਪਰ ਉਹ ਕੰਟਰੋਲ ਕਿਹਦੇ ਹੱਥ ਵਿੱਚ ਹੈ? ਕੰਟਰੋਲ ਪਰਮਾਤਮਾ ਦੇ ਹੱਥ ਵਿੱਚ ਹੈ। ਜਿਵੇਂ ਪਤੰਗ ਨੂੰ ਨਚਾ ਰਿਹਾ ਨਾ ਉਹ ਬੱਚਾ, ਕਦੇ ਇੱਧਰ ਲੈ ਜਾਂਦਾ, ਕਦੇ ਉੱਧਰ ਗੋਤੇ ਖਵਾਉਂਦਾ ਉਹ ਅਸਮਾਨ ਵਿੱਚ। ਕਹਿੰਦੇ ਪਰਮਾਤਮਾ ਵੀ ਇਸੇ ਤਰ੍ਹਾਂ ਜਿਉ ਪ੍ਰਭ ਭਾਵੈ ਤਿਵੈ ਨਚਾਵੈ।
ਜੀਵਾਂ ਨੂੰ ਉਵੇਂ ਨਚਾ ਰਿਹਾ, ਪਰ ਜੀਵ ਨੂੰ ਸਮਝ ਨਹੀਂ ਆ ਰਿਹਾ। ਇੱਕ ਤੇ ਅਗਿਆਨਤਾ ਦੇ ਕਾਰਨ ਤੇ ਗੁਰਮੁਖ ਪਿਆਰੋ ਦੂਸਰਾ ਨਾਸਤਿਕਤਾ ਦੇ ਕਾਰਨ ਉਹ ਸਮਝ ਨਹੀਂ ਆ ਰਿਹਾ, ਉਹ ਦੇਖ ਨਹੀਂ ਰਿਹਾ। ਨਾਸਤਿਕਤਾ ਤੇ ਤਰਕ ਦੇ ਨਾਲ ਉਹ ਕਦੇ ਨਹੀਂ ਦਿਖਦਾ। ਜੇ ਦੇਖਣਾ ਤਾਂ ਉਹ ਹਿਰਦਾ ਹੋਰ ਹੈ, ਜੇ ਦੇਖਣਾ ਤੇ ਉਹ ਕਹਿੰਦੇ ਉਹ ਤਾਂ ਤੇ ਤੇਥੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ। ਉਹ ਤਾਂ ਤੇਥੋਂ ਦੂਰ ਨਹੀਂ, ਪਰ ਤੇਰਾ ਵੀ ਕਸੂਰ ਨਹੀਂ। ਤੇ ਕਹਿੰਦੇ ਨੇ ਜਿਉ ਪ੍ਰਭ ਭਾਵੈ ਤਿਵੈ ਨਚਾਵੈ, ਜੋ ਤਿਸ ਭਾਵੈ ਸੋਈ ਹੋਏ। ਹੁਣ ਇਹ ਗੁਰੂ ਦੇ ਬਚਨ ਨੇ, ਅਸੀਂ ਤੇ ਆਪਣੇ ਤੇ ਵਿਸ਼ਵਾਸ ਕਰਦੇ ਹਾਂ, ਗੁਰੂ ਤੇ ਜੇ ਵਿਸ਼ਵਾਸ ਕਰਦੇ ਹਾਂ ਤਾਂ ਅੱਖਾਂ ਮੀਟ ਕੇ ਇਹ ਵਿੱਚ ਬਚਨਾਂ ਤੇ ਵਿਸ਼ਵਾਸ ਕਰਨਾ ਪਏਗਾ। ਤੇ ਜੇ ਨਹੀਂ ਕਰਦੇ ਗੁਰੂ ਤੇ ਵਿਸ਼ਵਾਸ, ਫਿਰ ਤਰਕ ਭਾਵੇਂ ਕਿੰਨੀ ਮਰਜ਼ੀ ਕਰੀ ਜਾਈਏ, ਵਿਸ਼ਵਾਸ ਕਰਨਾ ਪਏਗਾ। ਗੁਰਬਾਣੀ ਤੇ ਜੋ ਗੁਰੂ ਜੀ ਨੇ ਬਚਨ ਆਖੇ ਨੇ ਇਹ ਬਿਲਕੁਲ ਸੱਚ ਨੇ। ਗੁਰੂ ਸਾਹਿਬ ਜੀ ਕਹਿੰਦੇ ਜੋ ਤਿਸ ਭਾਵੈ ਸੋਈ ਹੋਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੋ ਤਿਸ ਭਾਵੈ, ਅਗਿਆਨ ਨਾਲ ਨਹੀਂ ਉਹ ਦੀਂਦਾ, ਗਿਆਨ ਨਾਲ ਦੀਂਦਾ। ਜਦੋਂ ਗਿਆਨ ਹੋਣਾ ਸ਼ੁਰੂ ਹੋ ਗਿਆ ਉਦੋਂ ਦੀਂਦਾ, ਅਗਿਆਨ ਨਾਲ ਨਹੀਂ। ਜੋ ਤਿਸ ਭਾਵੈ ਸੋਈ ਹੋਏ। ਕਹਿੰਦੇ ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ, ਜੋ ਉਹਨੂੰ ਭਾਉਂਦਾ ਉਹੀ ਹੁੰਦਾ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨ ਕੋਏ। ਸਤਿਗੁਰੂ ਜੀ ਕਹਿੰਦੇ ਜੋ ਕੁਛ ਉਹਨੂੰ ਚੰਗਾ ਲੱਗੇ ਉਹੀ ਹੁੰਦਾ। ਤੇ ਜੇ ਆਪਾਂ ਆਖਦੇ ਹਾਂ ਵੀ ਉਹ ਸਾਹਮਣੇ ਇੱਕ ਸ਼ੇਰ ਇੱਕ ਮਿਰਗ ਨੂੰ ਮਾਰ ਕੇ ਖਾ ਰਿਹਾ ਜਾਂ ਇੱਕ ਹਿਰਨ ਨੂੰ ਮਾਰ ਕੇ ਖਾ ਰਿਹਾ, ਵੀ ਉਹ ਹਿਰਨ ਵਾਲੇ ਪਾਸੇ ਜੇ ਖੜ ਕੇ ਵੇਖਦਾ ਫਿਰ ਤੇ ਹੋਇਆ ਮਾੜਾ, ਪਰ ਸ਼ੇਰ ਵਾਲੇ ਪਾਸੇ ਜੇ ਖੜ ਕੇ ਵੇਖਦੇ ਆ ਫੇਰ ਹੋਇਆ ਚੰਗਾ, ਕਿਉਂਕਿ ਉਹਨੇ ਆਪਣੀ ਭੁੱਖ ਮਿਟਾਉਣੀ ਹੈ। ਉਹ ਦੁਨੀਆ ਸੰਸਾਰ ਪ੍ਰਕਿਰਤੀ ਕਿਉਂ ਬਣਾਈ ਹੈ? ਬਚਾਉਣ ਵਾਸਤੇ ਨਹੀਂ ਬਣਾਈ।
ਕੇਵਲ ਦੁਨੀਆ ਨੂੰ ਚਲਾਉਣ ਵਾਸਤੇ ਬਣਾਈ ਹੈ। ਇਹ ਪ੍ਰਕਿਰਤੀ ਜਿਹੜੀ ਹੈ ਨਾ, ਚਲਾਉਣ ਵਾਸਤੇ ਬਣਾਈ ਹੈ, ਬਚਾਉਣ ਵਾਸਤੇ ਨਹੀਂ। ਆਪਾਂ ਤਾਂ ਆਖਦੇ ਹਾਂ ਵੀ ਜੇ ਮਰ ਗਿਆ ਤੇ ਪਾਪ ਹੋ ਗਿਆ, ਪਰ ਮਰਨਾ ਪਾਪ ਨਹੀਂ, ਭਾਵ ਕਿ ਉਹਦਾ ਦੂਸਰਾ ਜੀਵਨ ਸ਼ੁਰੂ ਹੁੰਦਾ ਹੈ ਮਰਨ ਤੋਂ ਬਾਅਦ। ਆਪਾਂ ਵੇਖਦੇ ਹਾਂ ਆ ਪਿਛਲੇ ਸਮਿਆਂ ਦੇ ਵਿੱਚ ਬਹੁਤ ਸਮਾਂ ਪਹਿਲਾਂ, ਹੁਣ ਸਾਇੰਸ ਦੱਸ ਰਹੀ ਹੈ ਵੀ ਜਵਾਲਾਮੁਖੀ ਜਿਹੜੇ ਫਟੇ ਨੇ, ਉਹ ਜਵਾਲਾਮੁਖੀ ਉਦੋਂ ਤੇ ਬਰਬਾਦੀ ਕਰ ਦਿੱਤੀ, ਲੋਕ ਬਹੁਤ ਉਦੋਂ ਔਖੇ ਹੋਏ, ਬਰਬਾਦ ਹੋਏ, ਪਰ ਉਹ ਜਵਾਲਾਮੁਖੀ ਤੋਂ ਹੀ ਹੀਰਾ ਬਣਦਾ ਹੈ। ਆਖੋ ਸਤਨਾਮ। ਉੱਥੋਂ ਹੀ ਹੀਰਾ ਪੈਦਾ ਹੁੰਦਾ ਹੈ। ਭਾਵ ਕਿ ਉਹ ਬਰਬਾਦੀ ਨਹੀਂ ਹੁੰਦੀ, ਸਾਡੇ ਖਾਤਰ ਬਰਬਾਦੀ ਹੋ ਸਕਦੀ ਹੈ, ਸਾਡੇ ਖਾਤਰ ਪਾਪ ਹੋ ਸਕਦਾ ਹੈ, ਸਾਡੇ ਖਾਤਰ ਕਿਸੇ ਦਾ ਮਰਨਾ ਪਾਪ ਹੋ ਸਕਦਾ ਹੈ, ਪ੍ਰਮਾਤਮਾ ਵਾਸਤੇ ਨਹੀਂ ਹੈ। ਉਹ ਤੇ ਦੁਨੀਆ ਨੂੰ, ਪ੍ਰਕਿਰਤੀ ਨੂੰ ਚਲਾਉਣ ਵਾਸਤੇ ਇੱਕ ਨੂੰ ਪੈਦਾ ਕਰਦਾ, ਇੱਕ ਨੂੰ ਮਾਰਦਾ ਹੈ। ਉਹ ਉਹ ਜੇ ਮਾਰਦਾ ਹੈ ਤਾਂ ਪੈਦਾ ਵੀ ਵੇਖੋ ਕਰ ਰਿਹਾ ਹੈ, ਉਹ ਸੰਸਾਰ ਤੇ ਭੇਜ, ਇਹ ਪ੍ਰਕਿਰਤੀ ਚੱਲਦੀ ਰਹਿਣੀ ਹੈ। ਸੋ ਇਸ ਕਰਕੇ ਅਗਲਾ ਬਚਨ, ਜੋ ਤਿਸ ਭਾਵੈ ਸੋਈ ਹੋਏ। ਜੋ ਭਾਈ ਉਹ ਪ੍ਰਮਾਤਮਾ ਨੂੰ ਚੰਗਾ ਲੱਗਦਾ ਹੈ, ਜੋ ਉਹਨੂੰ ਭਾਉਂਦਾ ਉਹੀ ਹੁੰਦਾ ਹੈ। ਨਾਨਕ ਦੂਜਾ ਅਵਰ ਨਾ ਕੋਏ। ਕਹਿੰਦੇ ਉਸ ਵਰਗਾ ਕੋਈ ਹੋਰ ਹੈ ਹੀ ਨਹੀਂ, ਨਾ ਕੋਈ ਹੋਰ ਚਲਾਉਣ ਵਾਲਾ ਹੈ ਦੁਨੀਆ ਨੂੰ, ਕੇਵਲ ਉਹੀ ਹੈ। ਫਿਰ ਜਿਹੜਾ ਦੁਨੀਆ ਨੂੰ ਚਲਾ ਰਿਹਾ ਹੈ, ਫਿਰ ਕਿਉਂ ਨਾ ਤੂੰ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕਿਉਂ ਭਟਕਦਾ ਫਿਰਦਾ? ਫਿਰ ਜਿਹੜਾ ਦੁਨੀਆ ਨੂੰ ਚਲਾ ਰਿਹਾ, ਫਿਰ ਕਿਉਂ ਨਾ ਉਹਨੂੰ ਸਮਰਪਿਤ ਹੋ ਜਾਵੇ। ਕਬਹੂੰ ਸਾਧ ਸੰਗਤ ਇਹੋ ਪਾਵੈ। ਕਦੇ ਪ੍ਰਭੂ ਦੀ ਅੰਸ਼ ਇਹ ਜੀਵ ਸਤ ਸੰਗਤ ਵਿੱਚ ਆਉਂਦਾ, ਉਸ ਸਥਾਨ ਤੇ ਬਹੁਰ ਨ ਆਵੈ। ਕਹਿੰਦੇ ਉਸ ਸਥਾਨ ਤੋਂ ਮੁੜ ਵਾਪਸ ਨਹੀਂ ਆਉਂਦਾ। ਅੰਤਰ ਹੋਏ ਗਿਆਨ ਪ੍ਰਗਾਸ, ਕਿਉਂਕਿ ਅੰਦਰ ਪ੍ਰਭੂ ਦਾ ਗਿਆਨ ਪ੍ਰਕਾਸ਼ ਹੋ ਜਾਂਦਾ ਹੈ। ਸਤਸੰਗ ਵਿੱਚ ਆ ਗਿਆ ਤੇ ਆਏ ਤੋਂ ਗਿਆਨ ਪ੍ਰਾਪਤ ਹੋ ਗਿਆ, ਤੇ ਜਦੋਂ ਗਿਆਨ ਪ੍ਰਾਪਤ ਹੋ ਗਿਆ ਉਦੋਂ ਆਉਣਾ ਹਟ ਗਿਆ। ਆਖੋ ਸਤਨਾਮ। ਅੰਤਰ ਹੋਏ ਗਿਆਨ ਪ੍ਰਗਾਸ, ਗਿਆਨ ਹੋਏ ਤੋਂ ਤੇ ਵਧਾਉਣਾ ਸੀ, ਆਨੰਦ ਲੈਣਾ ਸੀ, ਪਰ ਜਦੋਂ ਗਿਆਨ ਹੋ ਗਿਆ, ਪ੍ਰਕਾਸ਼ ਹੋ ਗਿਆ, ਕਹਿੰਦੇ ਆਉਣੀ ਹਟ ਗਿਆ ਗੁਰੂ ਕੀ ਸੰਗਤ ਵਿੱਚ। ਉਸ ਸਥਾਨ ਤੇ ਬਹੁਰ ਨ ਆਵੈ, ਅੰਤਰ ਹੋਏ ਗਿਆਨ ਪ੍ਰਗਾਸ।
ਜਦੋਂ ਗਿਆਨ ਦਾ ਜਲਵਾ ਹੁੰਦਾ ਹੈ ਨਾ ਅੰਦਰ, ਉਸ ਸਥਾਨ ਕਾ ਨਹੀਂ ਵਿਨਾਸ਼। ਕਹਿੰਦੇ ਜਿਹਦੇ ਅੰਦਰ ਗਿਆਨ ਹੋਵੇ ਉਹ ਕਦੇ ਕਹਿੰਦੇ ਪ੍ਰਕਾਸ਼ ਹੋਵੇ ਜਿਹਦੇ ਅੰਦਰ, ਉਹ ਕਹਿੰਦੇ ਜਗ੍ਹਾ ਨਾਸ ਨਹੀਂ ਹੁੰਦੀ। ਮਨ ਤਨ ਨਾਮ ਰਤੇ ਇਕ ਰੰਗ, ਮਨ ਤੇ ਤਨ ਉਹਨਾਂ ਦਾ ਫਿਰ ਰੰਗਿਆ ਜਾਂਦਾ ਹੈ, ਤਨ ਤੇ ਮਨ ਉਹਨਾਂ ਦਾ ਰੰਗਿਆ ਜਾਂਦਾ ਹੈ। ਆਪਾਂ ਕਈ ਵਾਰ ਆਖਦੇ ਆ ਨਾ ਤਨ ਤੇ ਮਨ ਦੀ, ਹੁਣ ਥੋੜ੍ਹੀ ਜਿਹੀ ਰੁਕ ਕੇ ਵਿਚਾਰ ਸੁਣਿਓ। ਤਨ ਤੇ ਮਨ, ਕਈ ਵਾਰ ਤਨ ਨੂੰ ਲੋਕ ਬਦਲ ਲੈਂਦੇ ਨੇ, ਮਨ ਨੂੰ ਨਹੀਂ ਬਦਲਦੇ। ਆਖੋ ਸਤਨਾਮ। ਬਾਹਰੋਂ ਤੇ ਧਰਮੀ ਬਣ ਗਿਆ ਪਰ ਅੰਦਰ ਧਰਮ ਨਹੀਂ ਹੈ। ਪਰ ਗੁਰੂ ਜੀ ਕਹਿੰਦੇ ਪਹਿਲਾਂ ਅੰਦਰ ਧਰਮ ਪੈਦਾ ਕਰ, ਬਾਹਰ ਤਾਂ ਤੇਰੇ ਆਪਣੇ ਆਪ ਹੀ ਆ ਜਾਵੇਗਾ। ਆਖੋ ਸਤਨਾਮ। ਬਾਹਰ ਤੇ ਧਰਮ ਆਪਣੇ ਆਪ ਹੀ ਦੇਖਣ ਲੱਗ ਜਾਵੇਗਾ। ਜੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਵਿਚਾਰਨੀ ਸ਼ੁਰੂ ਕਰ ਦਿੱਤੀ, ਤੇ ਫਿਰ ਅੰਦਰੋਂ ਜਦੋਂ ਗਿਆਨ ਹੋ ਗਿਆ, ਪ੍ਰਕਾਸ਼ ਹੋ ਗਿਆ, ਤੇ ਜਿਹਨੂੰ ਆਪਾਂ ਪੜ੍ਹਦੇ ਹਾਂ ਤੇ ਜਿਹੜਾ ਚਿਹਰਾ ਹੈ ਨਾ, ਸਾਇੰਸ ਆਖਦੀ ਹੈ ਇਹ ਗੱਲ, ਜਿਹੜਾ ਚਿਹਰਾ ਹੈ ਉਹ ਵੀ ਜਿਹਨੂੰ ਪੜ੍ਹਦੇ ਹਾਂ ਸੁਣਦੇ ਹਾਂ ਉਹਦੇ ਵਰਗਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹਨੂੰ ਆਪਾਂ ਸੁਣਾਂਗੇ, ਰੋਜ਼ ਸੁਣਦੇ ਰਹੋ ਸੁਣਦੇ ਰਹੋ, ਇੱਕ ਦਿਨ ਉਹ ਆਪਣੇ ਅੰਦਰੋਂ ਬੋਲੇਗਾ, ਅੰਦਰੋਂ ਇੱਕ ਦਿਨ ਉਹਦੀ ਆਵਾਜ਼ ਆਏ, ਉਸੇ ਤਰ੍ਹਾਂ ਸਾਰਾ ਕੁਝ ਹੋਏਗਾ। ਕਹਿੰਦੇ ਤਾਂ ਕਰਕੇ ਮਨ ਤਨ ਨਾਮ ਰਤੇ ਇਕ ਰੰਗ। ਤੇ ਜਦੋਂ ਫਿਰ ਪ੍ਰਕਾਸ਼ ਹੋਣਾ ਸ਼ੁਰੂ ਹੋ ਗਿਆ, ਗਿਆਨ ਹੋਣਾ ਸ਼ੁਰੂ ਹੋ ਗਿਆ, ਅੰਦਰ ਜਦੋਂ ਗਿਆਨ ਹੋ ਗਿਆ ਤੇ ਬਾਹਰ ਤੇ ਫਿਰ ਆਪਣੇ ਆਪ ਹੀ ਫਿਰ ਸਿੱਖੀ ਸਰੂਪ ਹੋਣਾ ਸ਼ੁਰੂ ਹੋ ਜਾਂਦਾ। ਫਿਰ ਤੇ ਆਪਣੇ ਆਪ ਹੀ ਕਿਰਪਾਨ ਪੈ ਜਾਂਦੀ ਹੈ, ਫਿਰ ਤੇ ਆਪਣੇ ਆਪ ਹੀ ਦਾੜਾ ਰੱਖਿਆ ਜਾਂਦਾ ਹੈ, ਫਿਰ ਤੇ ਆਪਣੇ ਆਪ ਹੀ ਉਹ ਬਸਤਰ ਉਹੇ ਜਿਹੇ ਪੈ ਜਾਂਦੇ ਨੇ। ਜਦੋਂ ਮਨ ਸਾਧ ਹੋ ਗਿਆ ਤੇ ਸਾਧਾਂ ਵਾਲੇ ਬਸਤਰ ਤੇ ਆਪ ਹੀ ਪੈ ਜਾਂਦੇ ਹੈ। ਜਦੋਂ ਮਨ ਸਿੱਧਾ ਹੋ ਗਿਆ, ਬਸਤਰ ਤੇ ਸਿੱਧੇ ਆਪ ਹੀ ਹੋ ਜਾਂਦੇ ਨੇ। ਇਸ ਕਰਕੇ ਪਹਿਲਾਂ ਧਰਮੀ ਸਰੀਰ ਨੂੰ ਨਹੀਂ, ਧਰਮੀ ਪਹਿਲਾਂ ਮਨ ਨੂੰ ਬਣਾਉਣਾ ਹੈ। ਸਰੀਰ ਤੇ ਇੱਕ ਮਿੰਟ ਵਿੱਚ ਧਰਮੀ ਬਣਾ ਸਕਦੇ ਆ, ਇੱਕ ਮਿੰਟ ਵਿੱਚ। ਲਿਬਾਸ ਨੂੰ ਆਖਦੇ ਨੇ, ਹੁਣ ਲਿਬਾਸ ਕਿਸੇ ਮਰਜ਼ੀ ਦੇ ਇੱਕ ਮਿੰਟ ਵਿੱਚ ਪਾ ਦਿਓ ਤੇ ਤਿਆਰ ਹੈ, ਸਿੱਖ ਤਿਆਰ ਹੈ, ਹਿੰਦੂ ਤਿਆਰ ਹੈ, ਮੁਸਲਮਾਨ ਤਿਆਰ ਹੈ। ਲਿਬਾਸ ਨਾਲ ਤੇ ਪਹਿਰਾਵੇ ਨਾਲ ਬਹਰੂਪੀਏ ਜਿਹੜੇ ਹੁੰਦੇ ਨੇ ਉਹ ਇੱਕ ਮਿੰਟ ਵਿੱਚ ਤਿਆਰ ਹੋ ਜਾਂਦੇ ਨੇ। ਬਾਹਰੋਂ ਤੇ ਤਿਆਰ ਕਦੋਂ ਮਰਜ਼ੀ ਹੋ ਜਾਵੇ, ਗੱਲ ਤੇ ਅੰਦਰੋਂ ਦੀ ਹੈ। ਕਹਿੰਦੇ ਅੰਦਰੋਂ ਤਿਆਰ ਹੋ, ਤਾਂ ਕਰਕੇ ਮਨ ਤਨ ਨਾਮ ਰਤੇ ਇਕ ਰੰਗ।
ਜਿਹੜੇ ਰਾਹ ਤੇ ਤੁਰ ਪਏ, ਕਹਿੰਦੇ ਉਹਨਾਂ ਦਾ ਤਨ ਤੇ ਮਨ ਦੋਨੇ ਰੰਗੇ ਗਏ। ਜੋ ਬਾਹਰੋਂ ਦਿਖਦੇ ਨੇ, ਬਾਹਰੋਂ ਧਰਮ ਹੀ ਦਿਖਦੇ ਨੇ, ਅੰਦਰੋਂ ਵੀ ਉਹ ਧਰਮੀ ਹੈ, ਅੰਦਰੋਂ ਵੀ ਉਹ ਜੀਵ ਹੱਤਿਆ ਨਹੀਂ ਕਰਦਾ। ਜੇ ਬਾਹਰੋਂ ਧਰਮੀ ਹੈ, ਜੇ ਬਾਹਰੋਂ ਧਰਮੀ ਦਿਖਦਾ ਤਾਂ ਅੰਦਰੋਂ ਵੀ ਧਰਮੀ ਹੈ, ਅੰਦਰੋਂ ਨਿੰਦਿਆ ਚੁਗਲੀ ਨਹੀਂ ਕਰਦਾ ਕਿਸੇ ਦੀ, ਅੰਦਰੋਂ ਵੀ ਧਰਮੀ ਹੈ। ਮਨ ਤਨ ਨਾਮ ਰਤੇ ਏਕ ਰੰਗ, ਸਦਾ ਵਸੈ ਪਾਰ ਬ੍ਰਹਮ ਕੈ ਸੰਗ। ਤੇ ਜਿਨ੍ਹਾਂ ਨੇ ਰੰਗ ਲਿਆ ਨਾ ਆਪਣਾ ਤਨ ਤੇ ਮਨ, ਤੇ ਸਤਿਗੁਰੂ ਜੀ ਕਹਿੰਦੇ ਸਦਾ ਉਹਨਾਂ ਦੇ ਨਾਲ ਉਹ ਪ੍ਰਭੂ ਵਸਦਾ ਹੈ। ਆਖੋ ਸਤਨਾਮ। ਸਦਾ ਵਸੈ ਪਾਰ ਬ੍ਰਹਮ ਕੈ ਸੰਗ, ਉਹ ਵਾਹਿਗੁਰੂ ਨਾਲ ਵਸਦੇ ਨੇ ਤੇ ਵਾਹਿਗੁਰੂ ਉਹਨਾਂ ਨਾਲ ਵਸਦਾ ਹਰ ਵਕਤ ਉਹਦੀ ਹਜ਼ੂਰੀ ਵਿੱਚ। ਜਿਉਂ ਜਲ ਮੈਂ ਜਲ ਆਏ ਖਟਾਨਾ, ਕਹਿੰਦੇ ਜਿਵੇਂ ਪਾਣੀ ਦੇ ਵਿੱਚ ਆ ਕੇ ਪਾਣੀ ਮਿਲ ਜਾਂਦਾ, ਫਿਰ ਪਤਾ ਕਿਵੇਂ ਕੀ ਹੋ ਜਾਂਦਾ। ਜਦੋਂ ਅੰਦਰੋਂ ਗਿਆਨ ਪ੍ਰਕਾਸ਼ ਹੋ ਜਾਵੇ, ਤਨ ਮਨ ਰੰਗਿਆ ਗਿਆ, ਤਨ ਮਨ ਰੰਗਣ ਤੋਂ ਬਾਅਦ ਸਦਾ ਵਸੈ ਪਾਰ ਬ੍ਰਹਮ ਕੈ ਸੰਗ, ਕਹਿੰਦੇ ਉਹ ਹਰ ਵਕਤ ਪਰਮਾਤਮਾ ਨੂੰ ਆਪਣੇ ਨਾਲ ਸਮਝਦਾ, ਫਿਰ ਇਹ ਗੱਲ ਹੋ ਜਾਂਦੀ ਹੈ। ਕਹਿੰਦੇ ਜਿਉਂ ਜਲ ਮੈਂ ਜਲ ਆਏ ਖਟਾਨਾ, ਸੋ ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ ਨਾ, ਪਤਾ ਹੀ ਨਹੀਂ ਲੱਗਦਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਕਹਿੰਦੇ ਏਦਾਂ ਪ੍ਰਮਾਤਮਾ ਨਾਲ ਜੋਤ ਮਿਲ ਜਾਂਦੀ ਆ। ਆਖੋ ਸਤਨਾਮ। ਤਿਉਂ ਜੋਤੀ ਸੰਗ ਜੋਤ ਸਮਾਨਾ, ਜਿਵੇਂ ਪਾਣੀ ਨਾਲ ਪਾਣੀ ਮਿਲ ਗਿਆ, ਕਹਿੰਦੇ ਫਿਰ ਜੋਤੀ ਨਾਲ ਜੋਤੀ ਮਿਲ ਜਾਂਦੀ ਹੈ। ਅੰਦਰੋਂ ਜੋਤ ਹੈ ਜਿਹੜੀ, ਤਿਉਂ ਜੋਤੀ ਸੰਗ ਜੋਤ ਸਮਾਨਾ, ਅੰਦਰਲੀ ਜੋਤ ਉਹ ਜੋਤੀ ਨਾਲ ਮਿਲ ਜਾਂਦੀ ਹੈ। ਫਿਰ ਮਿਟ ਗਏ ਗਵਨ ਪਾਏ ਵਿਸਰਾਮ। ਗਵਨ, ਗਵਨ ਦਾ ਅਰਥ ਹੈ ਆਉਣਾ ਜਾਣਾ, ਜੰਮਣਾ ਮਰਨਾ, ਕਦੇ ਕਿਸੇ ਜੂਨ ਵਿੱਚ ਆਉਣਾ, ਕਦੇ ਕਿਸੇ ਜੂਨ ਵਿੱਚ ਸੰਸਾਰ ਤੇ ਆਉਣਾ। ਇਹ ਗੱਲ ਸਹੀ ਹੈ ਵੀ ਨਰਕ ਸੁਰਗ ਇੱਥੇ ਹੀ ਭੋਗਣਾ ਪੈਣਾ, ਕਿਉਂਕਿ ਜਦੋਂ ਫਿਰ ਜੂਨਾਂ ਵਿੱਚ ਆਉਂਦਾ ਉਦੋਂ ਨਰਕ ਭੋਗ ਕੇ ਚਲਿਆ ਜਾਂਦਾ। ਜੰਮਦਾ ਮਰਦਾ ਇੱਥੇ ਹੀ ਹੈ, ਫਿਰ ਜੂਨਾਂ ਵਿੱਚ ਨਰਕ ਇੱਥੇ ਹੀ ਭੋਗਦਾ ਆ ਕੇ। ਤੇ ਤਾਂ ਕਰਕੇ ਫੈਸਲਾ ਪਰ ਉਹ ਪ੍ਰਮਾਤਮਾ ਨੇ ਕਰਨਾ ਹੈ, ਤੇਰਾ ਲੇਖਾ ਹੋਣਾ। ਉਸ ਦੇ ਜਨਮ ਮਰਨ ਦੇ ਫੇਰੇ ਮੁੱਕ ਜਾਂਦੇ ਨੇ। ਮਿਟ ਗਏ ਗਵਨ ਪਾਏ ਵਿਸਰਾਮ।
ਵਿਸ਼ਰਾਮ ਦਾ ਅਰਥ ਹੈ ਠਹਿਰਾਓ। ਵਿਸ਼ਰਾਮ ਦਾ ਅਰਥ ਹੈ ਕਿ ਉਹਨਾਂ ਨੂੰ ਫਿਰ ਟਿਕਾਣਾ ਮਿਲ ਜਾਂਦਾ, ਟਿਕ ਜਾਂਦੇ ਨੇ, ਉਹਨਾਂ ਦਾ ਆਉਣਾ ਜਾਣਾ ਜੰਮਣਾ ਮਰਨਾ ਮਿਟ ਜਾਂਦਾ, ਜਿਨ੍ਹਾਂ ਨੂੰ ਤਨ ਮਨ ਕਰਕੇ ਜਿਹੜੇ ਰੰਗੇ ਗਏ, ਉਹਨਾਂ ਦੀ ਭੜਕਣਾ ਮਿਟ ਗਈ। ਸਤਿਗੁਰੂ ਜੀ ਕਹਿੰਦੇ ਮਿਟ ਗਏ ਗਵਨ ਪਾਏ ਵਿਸਰਾਮ। ਕਹਿੰਦੇ ਗਵਨ ਮਿਟ ਗਏ, ਗਵਨ ਦਾ ਅਰਥ ਹੈ ਆਉਣਾ ਜਾਣਾ, ਪਾਏ ਵਿਸਰਾਮ, ਵਿਸਰਾਮ ਦਾ ਅਰਥ ਹੈ ਟਿਕਾ, ਉਹਨਾਂ ਨੂੰ ਟਿਕਾ ਆ ਗਿਆ, ਭੜਕਣਾ ਮਿਟ ਗਈ, ਟਿਕਾਣਾ ਮਿਲ ਗਿਆ। ਜਦੋਂ ਗੁਰੂ ਕੀ ਸੰਗਤ ਵਿੱਚ ਆਉਣਾ ਸ਼ੁਰੂ ਕਰ ਦਿੱਤਾ, ਜਦੋਂ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਟਿਕਾਣਾ ਮਿਲ ਗਿਆ, ਭਾਵ ਕਿ ਆਪਣਾ ਰਾਹ ਬਣਾਉਣਾ ਸ਼ੁਰੂ ਕਰ ਦਿੱਤਾ ਸੱਚਖੰਡ ਦੇ ਵੱਲ। ਨਾਨਕ ਪ੍ਰਭ ਕੈ ਸਦ ਕੁਰਬਾਨ। ਸਤਿਗੁਰੂ ਜੀ ਕਹਿੰਦੇ ਅਸੀਂ ਉਹ ਵਾਹਿਗੁਰੂ ਤੋਂ ਕੁਰਬਾਨ ਜਾਈਏ, ਸਦਕੇ ਜਾਈਏ। ਸੋ ਇਹ ਸੀ ਅੱਜ ਦੀ ਕਥਾ, ਜੋ ਕੱਲ੍ਹ ਦੀ ਕਥਾ ਹੈ। ਵੈਸੇ ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ ਹੈ, ਸੋ ਕੱਲ੍ਹ ਨੂੰ ਕੀਰਤਨ ਹੋਏਗਾ। ਸੋ ਸਾਰੀਆਂ ਸੰਗਤਾਂ ਸਵੇਰੇ ਪਹੁੰਚ ਕੇ ਅੰਮ੍ਰਿਤ ਵੇਲੇ ਹਾਜ਼ਰੀ ਲਵਾਓ। ਇੱਕ ਘੰਟਾ ਸਵੇਰੇ ਕੀਰਤਨ ਹੁੰਦਾ, ਸਵਾ ਘੰਟਾ ਹਰ ਸੰਗਰਾਂਦ ਦੇ ਦਿਹਾੜੇ ਤੇ। ਸਾਰੀਆਂ ਸੰਗਤਾਂ ਪਹੁੰਚ ਕੇ ਲਾਹੇ ਪ੍ਰਾਪਤ ਕਰਿਆ ਕਰੋ। ਜੇ ਹਰ ਰੋਜ਼ ਨਹੀਂ, ਚਲੋ ਮਜਬੂਰੀ ਹੁੰਦੀ ਹੈ ਕਈ ਵਾਰ ਕੰਮਾਂ ਦੀ, ਘਰ ਦੀ ਵੀ ਕੋਈ ਮਜਬੂਰੀ ਹੁੰਦੀ ਹੈ, ਕਈ ਵਾਰ ਬੱਚਿਆਂ ਦੀ ਵੀ ਚਲੋ ਪੜ੍ਹਾਈ ਚੱਲਦੀ ਹੈ, ਪਰ ਸੰਗਰਾਂਦ ਦੇ ਦਿਹਾੜੇ ਤੇ ਜ਼ਰੂਰ ਲੈ ਕੇ ਆਇਆ ਕਰੋ। ਸੰਗਰਾਂਦ ਦੇ ਦਿਹਾੜੇ ਤੇ ਬਹਾਨੇ ਨਾਲ ਜ਼ਰੂਰ ਨਮਸਕਾਰ ਕਰਾ ਕੇ ਲੈ ਕੇ ਜਾਇਆ ਕਰੋ ਬੱਚਿਆਂ ਨੂੰ। ਸੋ ਗੁਰੂ ਸਾਹਿਬ ਜੀ ਜ਼ਰੂਰ ਨਜ਼ਰ ਕਰਦੇ ਨੇ। ਵੈਸੇ ਤੇ ਰੋਜ਼ ਚਾਹੀਦਾ ਜਿਹੜਾ ਬੱਚਾ ਕੋਈ ਆ ਸਕਦਾ ਫਿਰ ਸਕੂਲ ਜਾਵੇ, ਪਹਿਲਾਂ ਗੁਰੂ ਸਾਹਿਬ ਨੂੰ ਆ ਕੇ ਨਮਸਕਾਰ ਕਰੇ। ਤੇ ਜੇ ਨਹੀਂ ਚਲੋ ਤਾਂ ਸੰਗਰਾਂਦ ਦੇ ਦਿਹਾੜੇ ਤੇ ਜ਼ਰੂਰ ਕਿਰਪਾ ਕਰਿਆ ਕਰੋ। ਤੇ ਘਰ ਦੇ ਵਿੱਚ ਜ਼ਰੂਰ ਹਰ ਰੋਜ਼ ਭਾਵੇਂ ਇਕੱਲਾ ਜਪਜੀ ਸਾਹਿਬ ਪੜ੍ਹ ਕੇ ਚਲਿਆ ਜਾਵੇ ਬੱਚਾ, ਪੰਜ ਬਾਣੀਆਂ ਨਹੀਂ ਵੀ ਕਰ ਸਕਦਾ, ਜਪਜੀ ਸਾਹਿਬ ਹੌਲੀ ਹੌਲੀ ਫਿਰ ਅੱਗੇ ਆਪੇ ਆਪਣੇ ਆਪ ਹੀ ਲੱਗਣ ਲੱਗ ਜਾਂਦੀ ਹੈ। ਜਪਜੀ ਸਾਹਿਬ ਨਹੀਂ ਆਉਂਦਾ ਤੇ ਇਕੱਲਾ ਮੂਲ ਮੰਤਰ ਦਸ ਮਿੰਟ ਬਹਿ ਕੇ ਤੇ ਫਿਰ ਉਹ ਜਾਪ ਕਰਕੇ ਦਸ ਮਿੰਟ ਫਿਰ ਜਾਵੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ ਜ਼ਿੰਦਗੀ ਵਿੱਚ ਕਾਮਯਾਬ ਕਰਦੀਆਂ ਨੇ ਬੱਚਿਆਂ ਨੂੰ, ਤੇ ਨਾਲ ਸਾਡੇ ਘਰਾਂ ਦੇ ਵਿੱਚ ਵੀ ਸੁੱਖ ਆਉਂਦਾ ਹੈ। ਹੈ ਛੋਟੀਆਂ ਗੱਲਾਂ ਨੇ ਬੜੀਆਂ, ਪਰ ਇਹਨਾਂ ਦਾ ਰਿਜ਼ਲਟ ਬਹੁਤ ਵੱਡਾ ਹੁੰਦਾ ਹੈ। ਸੋ ਇਸ ਕਰਕੇ ਆਓ ਸਾਰੀਆਂ ਸੰਗਤਾਂ ਕੱਲ੍ਹ ਨੂੰ ਸੰਗਰਾਂਦ ਦੇ ਦਿਹਾੜੇ ਨੇ ਤੇ ਦੇਗਾਂ ਦੇ ਵਾਸਤੇ ਵੀ ਆਪਣਾ ਜਿਹੜਾ ਹਿੱਸਾ ਹੈ, ਰਾਸ਼ਨ ਹੈ, ਅੱਜ ਸ਼ਾਮ ਤੱਕ ਪਹੁੰਚਾ ਦੇਣ। ਸੰਗਤਾਂ ਨੂੰ ਬੇਨਤੀ ਹੈ ਕਿ ਨਾਲ ਕੱਲ੍ਹ ਨੂੰ ਭਾਈ ਸਵੇਰੇ ਤਕਰੀਬਨ ਸਾਢੇ ਚਾਰ ਪੌਣੇ ਪੰਜ ਵਜੇ ਤੋਂ ਲੈ ਕੇ ਤਕਰੀਬਨ ਛੇ ਵਜੇ ਤੱਕ ਹਰ ਜਸ ਕੀਰਤਨ ਹੋਏਗਾ ਤੇ ਸਵਾ ਘੰਟਾ ਤਕਰੀਬਨ ਗੁਰੂ ਕਾ ਜਸ ਆ ਕੇ ਸਰਵਣ ਕਰੋ। ਬਹੁਤ ਬਹੁਤ ਧੰਨਵਾਦ ਸੋ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।